ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ, ਮੈਂ ਹਾਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲਣ ਲਈ ਪਹੁੰਚੇ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ, ਮੰਗਾਂ ਨੂੰ ਲੈ ਕੇ ਸੀਐਮ ਨੇ ਆੜ੍ਹਤੀਆਂ ਨੂੰ ਦਿਵਾਇਆ ਭਰੋਸਾ। ਚੰਡੀਗੜ੍ਹ ਵਿਖੇ ਆੜ੍ਹਤੀ ਐਸੋਸੀਏਸ਼ਨ ਨਾਲ ਹੋਈ ਮੀਟਿੰਗ ਤੋਂ ਬਾਅਦ ਗੁਰਮੀਤ ਸਿੰਘ ਖੁੱਡੀਆਂ ਬੋਲੇ, ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ ਹੜਤਾਲ ਖਤਮ ਕਰਨ ਦਾ ਲਿਆ ਫੈਸਲਾ।
ਉਹਨਾਂ ਦੇ ਪ੍ਰਧਾਨ ਵਿਜੇ ਕਾਲੜਾ ਜੀ ਤੇ ਸਾਰੇ ਜਿਹੜੇ ਅਹੁਦੇਦਾਰ ਸਾਹਿਬਾਨ ਸਨ, ਜ਼ਿਲ੍ਹਿਆਂ ਦੇ ਵੀ ਕੁਝ ਪ੍ਰਧਾਨ ਸਨ, ਉਹਨਾਂ ਨੇ ਅੱਜ ਤੋਂ ਜਿਹੜੀ ਉਹ ਹੜਤਾਲ ਖਤਮ ਕਰ ਦਿੱਤੀ।
ਗੁਰਮੀਤ ਖੁੱਡੀਆਂ ਨੇ ਇਹ ਵੀ ਦਿੱਤਾ ਬਿਆਨ, ਬੋਲੇ ਸਰਕਾਰ ਨੇ ਦਿੱਤਾ ਭਰੋਸਾ ਕਿ ਜੇਕਰ ਕੇਂਦਰ ਵੱਲੋਂ ਕੋਈ ਕਮੀ ਰਹਿ ਗਈ ਤਾਂ ਸਰਕਾਰ ਉਸ ਨੂੰ ਕਰੇਗੀ ਪੂਰਾ।
ਵਿਸ਼ਵਾਸ ਦਿੱਤਾ। ਵੱਡੀ ਜਿਹੜਾ ਅੜਿੱਕਾ ਸੀਗਾ ਜਿਹੜੀ ਢਾਈ ਪਰਸੈਂਟ ਆੜ੍ਹਤ ਦਾ, ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਵੀ ਇਹ ਸੈਂਟਰ ਵੱਲੋਂ ਪਹਿਲਾਂ ਜਿਹੜੀ ਬਣਦੀ ਆ ਉਹਨਾਂ ਨੇ ਕਿਉਂ ਰੋਕੀ ਆ, ਆਪਾਂ ਉਹ ਪਤਾ ਕਰਦੇ ਆ, ਉਹਦੀ ਲੜਾਈ ਲੜਦੇ ਆ। ਜੇ ਉਹਦੇ ਵਿੱਚ ਕੋਈ ਕਮੀ ਰਹਿ ਗਈ ਤਾਂ ਉਹ ਪੰਜਾਬ ਸਰਕਾਰ ਉਹਦੀ ਭਰਪਾਈ ਜਿਹੜੀ ਇਸ ਸੀਜ਼ਨ ਦੇ ਨਾਲ ਹੀ ਕਰ ਦਊ।
ਚੰਡੀਗੜ੍ਹ ਵਿਖੇ ਝੋਨੇ ਦੀ ਖਰੀਦ ਦਾ ਹੱਲ ਕਰਾਉਣ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਘਰ ਪਹੁੰਚੇ ਸੰਯੁਕਤ ਕਿਸਾਨ ਮੋਰਚਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨਾਂ ਨਾਲ ਕੀਤੀ ਮੁਲਾਕਾਤ, ਕਿਹਾ ਇੱਕ ਦਿਨ ਵਿੱਚ ਕੀਤੀ ਜਾਵੇਗੀ ਝੋਨੇ ਦੀ ਖਰੀਦ, ਦਿੱਤਾ ਭਰੋਸਾ। ਪੰਜਾਬ ਕੈਬਨਿਟ ਦੀ ਭਲਕੇ ਜਲੰਧਰ ਵਿੱਚ ਦੁਪਹਿਰ ਇੱਕ ਵਜੇ ਤੋਂ ਹੋਵੇਗੀ ਮੀਟਿੰਗ, ਕਈ ਮੁੱਦਿਆਂ ਤੇ ਹੋਵੇਗੀ ਵਿਚਾਰ ਚਰਚਾ। ਸੰਗਰੂਰ ਤੋਂ ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੋ ਹਜ਼ਾਰ ਚੌਵੀ ਪੱਚੀ ਲਈ ਪਾਰਲੀਮੈਂਟ ਦੀ ਸੰਚਾਰ ਅਤੇ ਸੂਚਨਾ ਟੈਕਨੋਲੋਜੀ ਸਟੈਂਡਿੰਗ ਕਮੇਟੀ ਦੇ ਮੈਂਬਰ ਹੋਏ ਨਿਯੁਕਤ। ਰੋਪੜ ਵਿੱਚ ਵਾਪਰਿਆ ਵੱਡਾ ਹਾਦਸਾ, ਢਹਿ ਗਈ ਪੁਰਾਣੇ ਬੱਸ ਸਟੈਂਡ ਤੇ ਬਣੀ ਇਮਾਰਤ, ਕਈ ਖੜੀਆਂ ਗੱਡੀਆਂ ਦਾ ਹੋਇਆ ਨੁਕਸਾਨ। ਸੁਲਤਾਨਪੁਰ ਲੋਧੀ ਵਿਖੇ ਬੀਤੀ ਰਾਤ ਵਾਪਰਿਆ ਭਿਆਨਕ ਸੜਕ ਹਾਦਸਾ, ਦੋ ਮੋਟਰਸਾਈਕਲ ਚਾਲਕਾਂ ਵਿਚਾਲੇ ਹੋਈ ਭਿਆਨਕ ਟੱਕਰ, ਦੋ ਨੌਜਵਾਨਾਂ ਦੀ ਮੌਕੇ ਤੇ ਹੋਈ ਮੌਤ, ਤਿੰਨ ਹੋਏ ਗੰਭੀਰ ਜ਼ਖਮੀ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਜਪੁਰ ਤੋਂ ਜਿਹੜਾ ਅਹ, ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ ਮੋਟਰਸਾਈਕਲ ਹੈ ਤੇ ਇੱਕ ਪਲਸਰ ਮੋਟਰਸਾਈਕਲ ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ।
ਅੰਮ੍ਰਿਤਸਰ ਵਿਖੇ ਆਟੋ ਡਰਾਈਵਰ ਨੇ ਲੁੱਟ ਦੀ ਵਾਰਦਾਤ ਨੂੰ ਦਿੱਤਾ ਅੰਜਾਮ, ਸੁਨਸਾਨ ਇਲਾਕੇ ਵਿੱਚ ਲੈ ਜਾ ਕੇ ਮਹਿਲਾ ਕੋਲੋਂ ਲੁੱਟਿਆ ਸਮਾਨ। ਪੁਲਿਸ ਨੇ ਆਟੋ ਡਰਾਈਵਰ ਨੂੰ ਦੋ ਘੰਟਿਆਂ ਵਿੱਚ ਹੀ ਕੀਤਾ ਕਾਬੂ, ਚੋਰੀ ਦਾ ਸਮਾਨ ਵੀ ਕੀਤਾ ਬਰਾਮਦ। ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ ਵਿੱਚ ਪੁਲਿਸ ਨੇ ਮਾਰਿਆ ਛਾਪਾ, ਵੱਡੀ ਗਿਣਤੀ ਵਿੱਚ ਬਰਾਮਦ ਕੀਤੇ ਮੋਬਾਈਲ ਫੋਨ, ਸਿਮ ਕਾਰਡ ਅਤੇ ਚਾਰਜਰ।
ਪੰਜਾਬ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਸੰਬੰਧੀ ਡੇਰਾਬੱਸੀ ਵਿਖੇ ਕਾਂਗਰਸ ਆਗੂਆਂ ਵੱਲੋਂ ਧਰਨਾ ਪ੍ਰਦਰਸ਼ਨ ਕਰ ਨੈਸ਼ਨਲ ਹਾਈਵੇ ਕੀਤਾ ਗਿਆ ਜਾਮ। ਸੰਗਰੂਰ ਦੇ ਪਿੰਡ ਸਤੌਜ ਤੋਂ ਸਰਬ ਸਹਿਮਤੀ ਨਾਲ ਹਰਬੰਸ ਸਿੰਘ ਹੈਪੀ ਨੂੰ ਬਣਾਇਆ ਗਿਆ ਸਰਪੰਚ। ਇਸ ਦੇ ਨਾਲ ਹੀ ਬਾਕੀ ਮੈਂਬਰ ਵੀ ਸਰਬ ਸਹਿਮਤੀ ਨਾਲ ਚੁਣੇ ਗਏ।
ਦੋ ਜਣੇ ਨੇ ਇਹਨਾਂ ਦੇ ਕੈਂਡੀਡੇਟ ਸੀਗੇ ਹੋਰ, ਉਹਨਾਂ ਨੇ ਅੱਜ ਪਿੰਡ ਦੀ ਤੇ ਸੀਐਮ ਸਾਹਿਬ ਦੀ ਅਪੀਲ ਨੂੰ ਸਵੀਕਾਰਦੇ ਹੋਏ ਅੱਜ ਕਾਗਜ਼ ਵਾਪਸ ਲੈ ਲਏ ਤੇ ਇਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ। ਤੇ ਸਾਰੇ ਪਿੰਡ ਦਾ, ਸਾਰੀ ਸੰਗਤ ਦਾ ਤੇ ਸੀਐਮ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੀ ਸਾਡੇ ਪਿੰਡ ਨੇ, ਸਤੌਜ ਨੇ ਸੀਐਮ ਸਾਹਿਬ ਦੇ ਜਿਹੜੇ ਉਹਨਾਂ ਦੇ ਚਾਹੁੰਦੇ ਸੀਗੇ ਵੀ ਸਰਬਸੰਮਤੀਆਂ ਹੋਣ ਪਿੰਡਾਂ 'ਚ, ਸਤੌਜ ਤੋਂ ਵੀ ਅਸੀਂ ਨੇ ਸ਼ੁਰੂਆਤ ਕੀਤੀ ਹੈ।
ਚੰਡੀਗੜ੍ਹ ਸੈਕਟਰ ਛਿਆਲੀ ਵਿੱਚ ਵੱਡੇ ਪੱਧਰ ਤੇ ਮਨਾਇਆ ਜਾਵੇਗਾ ਦਸਹਿਰਾ, ਫੂਕਿਆ ਜਾਵੇਗਾ ਇੱਕ ਸੌ ਤਿੰਨ ਫੁੱਟ ਉੱਚਾ ਰਾਵਣ ਦਾ ਪੁਤਲਾ।
ਦੇ ਸ਼ੁਭ ਅਵਸਰ ਦੇ ਉੱਪਰ ਬਹੁਤ ਬਹੁਤ ਮੁਬਾਰਕਬਾਦ ਦੇਣਾ ਵਾਂ ਤੇ ਉਹਨਾਂ ਦੇ ਪਰਿਵਾਰ ਦੀ ਸੁੱਖ, ਸ਼ਾਂਤੀ, ਸਮਰਿੱਧੀ ਦੀ ਵੀ ਸ਼ੁਭ ਕਾਮਨਾਵਾਂ ਭੇਟ ਕਰਦਾ ਹਾਂ। ਸਨਾਤਨ ਧਰਮ ਦੁਸਹਿਰਾ ਕਮੇਟੀ ਸਤਾਈ ਸਾਲਾਂ ਤੋਂ ਦੁਸਹਿਰੇ ਨੂੰ ਸੈਲੀਬ੍ਰੇਟ ਕਰ ਰਹੀ ਹੈ ਔਰ ਹਰ ਸਾਲ ਸਨਾਤਨ ਧਰਮ ਦੁਸਹਿਰੇ ਕਮੇਟੀ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਨਾ ਕੋਈ ਨਵੀਂ ਚੀਜ਼ ਆਪਣੇ ਪ੍ਰਭੂ ਭਗਤਾਂ ਨੂੰ ਉਹ ਦ੍ਰਿਸ਼ ਭੇਟ ਕੀਤੇ ਜਾਣ, ਤਾਂ ਕਿ ਜਿਹੜੇ ਬੱਚੇ ਨੇ ਉਹ ਵੀ ਉਸ ਦ੍ਰਿਸ਼ ਦਾ ਆਨੰਦ ਲੈ ਸਕਣ ਤੇ ਆਪਣੀ ਲਾਈਫ ਦੇ ਵਿੱਚ ਉਸ ਨੂੰ ਪਾਲਣ ਵੀ ਕਰ ਸਕਣ।
ਚੰਡੀਗੜ੍ਹ ਪੀਜੀਆਈ ਵਿੱਚ ਕਰਵਾਇਆ ਗਿਆ ਅਠੱਤੀਵਾਂ ਕਨਵੋਕੇਸ਼ਨ ਸਮਾਗਮ। ਨੀਤੀ ਆਯੋਗ ਮੈਂਬਰ ਵਿਨੋਦ ਕੇ ਪਾਲ ਨੇ ਇੱਕ ਸੌ ਸੱਤ ਹੋਣਹਾਰ ਵਿਦਿਆਰਥੀਆਂ ਨੂੰ ਦਿੱਤੇ ਮੈਡਲ।
से ग्रेजुएट हो रहा हूँ और मैं बहुत गर्वान्वित फील कर रहा हूँ कि आज हमें डिग्री मिल रही है, क्योंकि पीजीआई वैसे ही जाना गया है अपने पहली कोई भी चीज़ शुरू करने के लिए भारत में, और आज इन्होंने इंडियन अटायर में इस चीज़ को शुरू किया है, तो ये बहुत अच्छी बात है कि हमारे ट्रेडिशन को हम फॉलो कर रहे हैं। वेस्टर्न कल्चर थोड़ा रिड्यूस हो रहा है, थोड़ा इंडियन कल्चर प्रमोट हो रहा है, तो मैं इसके लिए बहुत खुशी हूँ। और हमारे पेरेंट्स को बुलाया गया है, जो इस टाइम हमको ग्रेजुएट होते देखेंगे तो बहुत प्राउड फीलिंग आ रही है।
ਫੈਸਟੀਵਲ ਸੀਜ਼ਨ ਦੇ ਚਲਦੇ ਬਾਜ਼ਾਰਾਂ ਵਿੱਚ ਨਗਰ ਨਿਗਮ ਵੱਲੋਂ ਟੋ ਵੈਨ ਚਲਾਉਣ ਤੋਂ ਨਾਰਾਜ਼ ਬਠਿੰਡਾ ਦੇ ਵਪਾਰੀਆਂ ਨੇ ਬਾਜ਼ਾਰ ਵਿੱਚ ਦੁਕਾਨਾਂ ਬੰਦ ਕਰ ਨਗਰ ਨਿਗਮ ਖਿਲਾਫ ਦਿੱਤਾ ਧਰਨਾ।
ਇੱਕ ਸਾਲ ਤੋਂ ਲਗਾਤਾਰ ਸੰਘਰਸ਼ ਚੱਲੀ ਜਾ ਰਿਹਾ ਹੈਗਾ। ਜਿਹੜੀ ਆ ਕਾਰ ਪਾਰਕਿੰਗ ਦੇ ਜਦੋਂ ਦੀ ਇਹ ਖੁੱਲੀ ਹੈ ਮਲਟੀ ਲੈਵਲ ਪਾਰਕਿੰਗ, ਉਹਨਾਂ ਨੇ ਜਿਹੜੀਆਂ ਟੋ ਵੈਨਾਂ ਚਲਾਈਆਂ, ਕੁਝ ਬਾਜ਼ਾਰਾਂ ਨੂੰ ਟਾਰਗੇਟ ਕੀਤਾ ਹੈਗਾ। ਉੱਥੇ ਇੱਕ ਇੱਕ ਦਿਨ ਦੇ ਵਿੱਚ ਪੰਜਾਹ ਪੰਜਾਹ ਸੱਠ ਸੱਠ ਗੇੜੇ ਮਾਰਦੀ ਹੈ ਟੋ ਵੈਨਾਂ। ਤਾਂ ਉਸ ਦੇ ਰਿਗਾਰਡਿੰਗ ਹੀ ਜਿਹੜਾ ਦੁਬਾਰਾ ਜਿਹੜਾ ਵਪਾਰੀਆਂ ਵੱਲੋਂ, ਦੁਕਾਨਦਾਰਾਂ ਵੱਲੋਂ ਅੱਜ ਫੇਰ ਜਿਹੜਾ ਉਸ ਬਾਜ਼ਾਰਾਂ ਨੂੰ ਬੰਦ ਕੀਤਾ ਗਿਆ ਜਿੱਥੇ ਟੋ ਵੈਨਾਂ ਚੱਲਦੀਆਂ।
ਸੰਗਰੂਰ ਜ਼ਿਲ੍ਹੇ ਵਿੱਚ ਤਿਆਰ ਝੋਨੇ ਦੀ ਫਸਲ ਤੇ ਕਾਲੇ ਤੇਲੇ ਦਾ ਹੋਇਆ ਹਮਲਾ, ਖੇਤਾਂ ਵਿੱਚ ਮੁਆਇਨਾ ਕਰਨ ਪਹੁੰਚੇ ਖੇਤੀਬਾੜੀ ਵਿਭਾਗ ਦੇ ਅਧਿਕਾਰੀ।
ਅਸਲ ਤਾਂ ਪਹਿਲਾਂ ਆਉਣਾ ਚਾਹੀਦਾ ਤੇ ਹੁਣ ਸਪਰੇਅ ਕਰਨੀ ਬਹੁਤ ਔਖੀ ਹੈ ਪੱਕੀ ਹੋਈ ਜੀਰੀ ਤੇ। ਕਰਦਾ ਹੁਣ ਕਰਾ ਮਜਬੂਰੀ ਨੂੰ ਕਰ ਰਿਹਾ ਇੱਕ, ਕਰਨੀ ਪੈਂਦੀ ਹੈ।
ਲੰਘਣਾ ਬਹੁਤ ਔਖਾ ਜੀਰੀ ਵੀ ਪੱਕੀ ਹੋਈ।
ਅਸੀਂ ਕਿਸਾਨਾਂ ਨੂੰ ਸੁਝਾਅ ਦਿੰਦੇ ਹਾਂ ਵੀ ਇੱਕ ਚੈਸ ਦਵਾਈ ਹੈ, ਓਸੀਨ ਦਵਾਈ ਹੈ, ਪੈਕਸਾਲੋਨ ਦਵਾਈ ਹੈ, ਇੱਕ ਚੈਸ ਤੇ ਆਇਆ ਪੀ ਆਈ ਕੰਪਨੀ ਦਾ ਚੈਸ ਤੇ ਓਸੀਨ ਦਾ ਮਿਕਸਚਰ ਹੈ, ਉਹ ਦਵਾਈ ਹੈ। ਉਹਨਾਂ ਤਿੰਨਾਂ ਹੀ ਚਾਰਾਂ ਦਵਾਈਆਂ ਦੇ ਨਾਲ ਇਹਦਾ ਕੰਟਰੋਲ ਹੋ ਜਾਂਦਾ। ਅਤੇ ਇਹਦਾ ਮੇਨ ਧਿਆਨ ਇਹ ਰੱਖਣਾ ਵੀ ਜਿਹੜਾ ਸਪਰੇਅ ਹੈ ਉਹ ਫਸਲ ਦੇ ਤਣੇ ਦੇ ਉੱਤੇ ਜ਼ਰੂਰ ਜਾਵੇ, ਉੱਪਰ ਨਾ, ਉੱਚਾ ਨਾ ਬਾਹਲਾ ਪੰਪ ਦੀ ਜਿਹੜੀ ਨਾਲੀ ਹੈ ਉਹ ਚੱਕਣੀ ਚਾਹੀਦੀ, ਨੀਵਾਂ ਰੱਖ ਕੇ ਸਪਰੇਅ ਕੀਤਾ ਜਾਵੇ। ਸਵਾ ਸੌ ਤੋਂ ਡੇਢ ਸੌ ਲੀਟਰ ਪਾਣੀ ਹੈ ਜਿਹੜਾ ਉਹ ਲਾਇਆ ਜਾਵੇ, ਇਹਦੇ ਨਾਲ ਕੰਟਰੋਲ ਹੋ ਜਾਂਦਾ।
ਮੋਗਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗੈਰ ਕਾਨੂੰਨੀ ਹਥਿਆਰਾਂ ਦੇ ਮੋਡਿਊਲ ਦਾ ਕੀਤਾ ਪਰਦਾਫਾਸ਼, ਗਿਰੋਹ ਦੇ ਸੱਤ ਮੈਂਬਰਾਂ ਨੂੰ ਹਥਿਆਰਾਂ ਸਣੇ ਕੀਤਾ ਗ੍ਰਿਫਤਾਰ। ਬਠਿੰਡਾ ਦੀ ਪੁੱਡਾ ਮਾਰਕੀਟ ਵਿੱਚ ਐਸ ਬੀ ਆਈ ਬੈਂਕ ਦੇ ਏਟੀਐਮ ਵਿੱਚ ਲੱਗੇ ਹੂਟਰ ਵੱਜਣ ਤੇ ਨੇੜਲੇ ਇਲਾਕੇ ਵਿੱਚ ਫੈਲੀ ਸਨਸਨੀ, ਮੌਕੇ ਤੇ ਪੁੱਜੀ ਪੁਲਿਸ ਦੀ ਪੀਸੀਆਰ ਟੀਮ।
ਠੀਕ ਹੈ ਸਰ, ਆਪਾਂ ਨੇ ਲਿ- ਅਹ ਨਾ ਟੇਕ ਅਪ ਕੀਤਾ ਹੋਇਆ ਮੈਟਰ, ਇਹ ਹੋ ਜਾਊਗਾ ਸੋਲਵ। ਕੋਈ ਇਸ਼ੂ ਜਿਹੜਾ ਹੈਗਾ।
ਹੁਣ ਅੱਗੇ ਤੋਂ ਮਤਲਬ ਕਹਿ ਸਕਦੇ ਵੀ ਨਹੀਂ ਇਸ਼ੂ ਇਸ ਤਰ੍ਹਾਂ?
ਹਾਂਜੀ ਹਾਂਜੀ ਸਰ, ਕੱਲ ਨੂੰ ਕੱਲ ਨੂੰ ਬੰਦਾ ਆ ਜਾਊਗਾ ਤੇ ਕਰ ਦੇਗਾ, ਠੀਕ ਹੋ ਜਾਊਗਾ।
ਸੰਗਰੂਰ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਇਲਾਕੇ ਦੇ ਦਰਜਨ ਪਿੰਡਾਂ ਵਿੱਚ ਕਿਸਾਨਾਂ ਨੂੰ ਪ੍ਰਦੂਸ਼ਣ ਪ੍ਰਤੀ ਕੀਤਾ ਗਿਆ ਜਾਗਰੂਕ। ਕਿਸਾਨਾਂ ਨੂੰ ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ ਦੇ ਸੰਬੰਧਾਂ ਵਿੱਚ ਫੈਲਾਈ ਜਾ ਰਹੀ ਜਾਗਰੂਕਤਾ।
ਪਰਾਲੀ ਬਾਲ ਦਿੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਨਾਲ ਉਹਨਾਂ ਦਾ ਫਾਇਦਾ ਹੋ ਗਿਆ, ਉਹਨਾਂ ਨੇ ਕੋਸਟ ਬਚਾ ਲਈ, ਪਰ ਜਿਹੜੀਆਂ ਕੋਸਟਾਂ ਉਹਨਾਂ ਨੂੰ ਹੋਰ ਪੈਂਦੀਆਂ ਨੇ, ਜਿਵੇਂ ਧਰਤੀ ਦੀ ਹੈਲਥ ਦਾ ਨੁਕਸਾਨ ਹੈ, ਮਨੁੱਖੀ ਹੈਲਥ ਦਾ ਨੁਕਸਾਨ ਹੈ ਔਰ ਹੋਰ ਤਰ੍ਹਾਂ ਦੇ ਕਈ ਨੁਕਸਾਨ ਹੁੰਦੇ, ਲੋਕਾਂ ਦੀ ਜਾਨ- ਜਾਨਾਂ ਚਲ ਗਈਆਂ ਨੇ ਬਲਦੇ ਹੋਏ ਖੇਤਾਂ ਵਿੱਚ ਵੜ ਕੇ। ਸੋ ਇਹੋ ਜਿਹੀਆਂ ਜਿਹੜੀਆਂ ਨੁਕਸਾਨ ਹੈ, ਉਹਨਾਂ ਨੂੰ ਅੱਜ ਅਸੀਂ ਬਿਲਕੁਲ ਚਾਨਣਾ ਕੀਤਾ ਕਿ ਤੁਸੀਂ ਇਸ ਨੁਕਸਾਨ ਨੂੰ ਵੇਖੋ ਔਰ ਪਰਾਲੀ ਨੂੰ ਸਾਂਭਣ ਦੇ ਜਿਹੜੀ ਕੋਸਟ ਲੱਗਣੀ ਉਹਨੂੰ ਵੇਖੋ, ਦੋਵਾਂ 'ਚ ਬਹੁਤ ਵੱਡਾ ਫਰਕ ਹੈ।
ਚੰਡੀਗੜ੍ਹ ਵਿਖੇ ਬੂਥ ਮਾਰਕੀਟ ਐਸੋਸੀਏਸ਼ਨ ਨੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨੂੰ ਦਿੱਤਾ ਮੰਗ ਪੱਤਰ, ਟਾਊਨ ਵੈਂਡਿੰਗ ਕਮੇਟੀ ਵਿੱਚ ਬੇਨਿਯਮੀਆਂ ਦੇ ਦੋਸ਼।
जो सदर बाजार है हमारा सेक्टर उन्नीस में, उसमें जब पूरे दो हज़ार सोलह में सर्वे हुआ था, उस टाइम जो ड्रा हुआ था उसमें चंडीगढ़ के जितने भी सर्वे हुए थे उनके सबके नाम डले थे और पंजाब और हरियाणा और आउटसाइड कहीं के भी जो आधार कार्ड हैं उनको शामिल नहीं किया गया था ड्रा में। बाद में क्या हुआ कि उनको दोबारा उनसे फीस ले ली गई।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸ਼ੱਕਾਵਲੀ ਵਿੱਚ ਸਰਪੰਚੀ ਦੀ ਚੋਣ ਲੜਨ ਲਈ ਕੈਨੇਡਾ ਤੋਂ ਵਾਪਸ ਆਇਆ ਦੀਪਿੰਦਰ ਸਿੰਘ ਨਾਮ ਦਾ ਨੌਜਵਾਨ। ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਗੁਮਾਨਪੁਰ ਵਿਖੇ ਵਾਪਰਿਆ ਵੱਡਾ ਸੜਕ ਹਾਦਸਾ, ਮੋਟਰਸਾਈਕਲ ਤੇ ਸਵਾਰ ਹੋ ਗੋਵਿੰਦਵਾਲ ਮੱਥਾ ਟੇਕਣ ਲਈ ਨਿਕਲੇ ਤਿੰਨ ਨੌਜਵਾਨਾਂ ਦੀ ਸੜਕ ਹਾਦਸੇ ਵਿੱਚ ਹੋਈ ਮੌਤ। ਚੰਡੀਗੜ੍ਹ ਏਅਰਪੋਰਟ ਤੋਂ ਜਲਦ ਸ਼ੁਰੂ ਹੋ ਸਕਦੀ ਹੈ ਹਾਂਗਕਾਂਗ ਸ਼ਾਰਜਾ ਉਡਾਣ, ਅਬੂ ਧਾਬੀ ਦੀ ਉਡਾਣਾਂ ਦੇ ਸਮੇਂ ਵਿੱਚ ਵੀ ਹੋਵੇਗਾ ਬਦਲਾਵ, ਸਰਦੀਆਂ ਦੇ ਮੌਸਮ ਵਿੱਚ ਯਾਤਰੀਆਂ ਨੂੰ ਮਿਲੇਗਾ ਵੱਡਾ ਫਾਇਦਾ।
ਸੰਗਰੂਰ ਤੋਂ ਪਟਿਆਲਾ ਜਾ ਰਹੀ ਪੀਆਰਟੀਸੀ ਬੱਸ ਵਿੱਚ ਮੌਜੂਦ ਡਰਾਈਵਰ ਅਤੇ ਕੰਡਕਟਰ ਤੇ ਅਣਪਛਾਤੇ ਨੌਜਵਾਨਾਂ ਨੇ ਕੀਤਾ ਹਮਲਾ, ਮੌਕੇ ਤੋਂ ਹੋਏ ਫਰਾਰ, ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਐਸ ਐਫ ਦੀ ਮੁਲਾਜ਼ਮ ਜੋ ਕਿ ਧੂਰੀ ਰੋਡ 'ਤੇ ਉਹ ਡਿਊਟੀ ਕਰਦੀ ਹੈ, ਉਹ ਬੱਸ ਦੇ ਵਿੱਚ ਮੌਜੂਦ ਸੀ। ਉਹਨੇ ਕਾਲ ਕੀਤੀ ਵੀ ਇੱਦਾਂ ਕਰਕੇ ਸਰ, ਆਹ ਜੋ ਨਵਾਂ ਰੋਡ ਬਣ ਰਿਹਾ ਐਕਸਪ੍ਰੈਸ, ਖੱਟੜਾ ਐਕਸਪ੍ਰੈਸ ਦੇ ਨੀਚੇ ਇੱਕ ਬੱਸ ਦੇ ਨਾਲ ਕੋਈ ਅਣਪਛਾਤੇ ਆਹ ਮੋਟਰਸਾਈਕਲ ਵਾਲੇ ਇਹਨੂੰ ਘੇਰ ਕੇ ਮਤਲਬ ਡਰਾਈਵਰ ਨੂੰ ਨਾਲ ਕੁੱਟਮਾਰ ਕਰ ਰਹੇ ਆ, ਵੀ ਜ਼ਿਆਦਾ ਕੁੱਟਮਾਰ ਕਰ ਰਿਹਾ, ਲਹੂ ਲੁਹਾਨ ਹੋ ਰਹੇ ਨੇ, ਵੀ ਤੁਸੀਂ ਜਲਦੀ ਆ ਜਾਓ। ਮੇਰਾ ਅਸੀਂ ਵੀ ਸ਼ਾਇਦ ਪਿੱਛੇ ਸੀ, ਕੋਈ ਦੋ ਤਿੰਨ ਕਿਲੋਮੀਟਰ ਪਿੱਛੇ ਸੀਗੇ, ਅਸੀਂ ਨਾਲ ਦੀ ਨਾਲ ਉੱਥੇ ਆਏ।
ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।